ਅੱਜ ਤੁਹਾਨੂੰ ਲੈ ਕੇ ਪਹੁੰਚਿਆ ਜੋਰਾ ਸਟੱਡ ਫਾਰਮ ਤੇ, ਸ਼੍ਰੀ ਅੰਮ੍ਰਿਤਸਰ ਸਾਹਿਬ। ਬਹੁਤ ਹੀ ਖੂਬਸੂਰਤ ਫਾਰਮ ਬਣਿਆ ਹੋਇਆ। ਜਿੰਨਾ ਖੂਬਸੂਰਤ ਇਹ ਫਾਰਮ ਬਣਿਆ ਹੋਇਆ ਤੇ ਓਨੇ ਚੰਗੇ ਜਾਨਵਰ ਨੇ। ਮਾਰਵਾੜੀ ਬਹੁਤ ਹੀ ਟੌਪ ਦੀਆਂ ਹੋਮ ਬਰੀਡ ਵਛੇਰੀਆਂ ਅੱਜ ਤੁਹਾਨੂੰ ਮੈਂ ਦਿਖਾਉਣੀਆਂ ਨੇ ਵੀਡੀਓ 'ਚ। ਇੱਕ ਬਹੁਤ ਹੀ ਚੋਟੀ ਦਾ ਘੋੜਾ ਦਿਖਾਉਣਾ ਤੇ ਇੱਕ ਨਜ਼ਰ ਤੁਹਾਡੀ ਮੈਂ ਬਾਈ ਹੋਰਾਂ ਦੀ ਨਰਸਰੀ ਤੇ ਪਵਾ ਦਾਂ। ਬਹੁਤ ਹੀ ਖੂਬਸੂਰਤ ਪੇੜ ਪੌਦੇ, ਫੁੱਲ ਮੈਨੂੰ ਇੱਥੇ ਦੇਖਣ ਨੂੰ ਮਿਲੇ। ਆਪਾਂ ਜਿਹੜੀਆਂ ਚੀਜ਼ਾਂ ਆਪਣੇ ਗਾਰਡਨ ਦੇ ਵਿੱਚ ਰੱਖਦੇ ਹਾਂ ਹੋਰ ਵੀ ਖੂਬਸੂਰਤ ਬਣਾਉਣ ਦੇ ਲਈ, ਉਹ ਸਾਰੀਆਂ ਚੀਜ਼ਾਂ ਬਾਈ ਕੋਲ ਮਿਲਦੀਆਂ ਨੇ ਤੇ ਫੁੱਲ ਬੂਟੇ ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਤੇ ਮੇਰਾ ਜੀ ਕਰਿਆ ਵੀ ਇੱਕ ਕੈਮਰਾ ਇੱਧਰ ਨੂੰ ਵੀ ਘੁਮਾਇਆ ਜਾਵੇ। ਤੇ ਆਜੋ ਹੁਣ ਤੁਹਾਨੂੰ ਮੈਂ ਫਾਰਮ ਵੱਲ ਲੈ ਕੇ ਚੱਲਦਾ ਤੇ ਆਹ ਘੋੜਾ ਤੁਹਾਨੂੰ ਦਿਖਾਉਣ ਲੱਗਿਆ। ਇਸ ਘੋੜੇ ਦੀ ਬਲੱਡ ਲਾਈਨ ਵੀ ਦੱਸੂ, ਉਸ ਤੋਂ ਪਹਿਲਾਂ ਮੈਂ ਇਹ ਦੱਸਦਾ ਤੁਹਾਨੂੰ, ਇਹ ਘੋੜਾ ਬਾਈ ਹੋਰਾਂ ਦੀ ਹੋਮ ਬਰੀਡ ਆ। ਜਿੰਨਾ ਸ਼ੌਂਕ ਬਾਈ ਜੋਰਾਵਰ ਸਿੰਘ ਢਿੱਲੋਂ ਹੋਰਾਂ ਨੂੰ ਤੇ ਉਹਨਾਂ ਦੇ ਭਰਾ ਨੂੰ, ਉਨਾ ਹੀ ਸ਼ੌਂਕ ਬਾਈ ਦੇ ਫਾਦਰ ਸਾਹਿਬ ਨੂੰ ਵੀ ਸੀ। ਇਹ ਘੋੜਾ ਹੋਮ ਬਰੀਡ ਆ ਬਾਈ ਹੋਰਾਂ ਦਾ ਤੇ ਇਹ ਹੈਗਾ ਅਲੀ ਕਿਰਲਗੜ੍ਹ ਵਾਲੇ ਦਾ। ਤਕਰੀਬਨ ਬਾਈ ਕਹਿੰਦੇ ਵੀ ਪੰਦਰਾਂ ਸਾਲ ਤੋਂ ਤਾਂ ਇਹ ਮੰਡੀਆਂ ਤੇ ਜਾ ਰਿਹਾ। ਵੱਲਾ ਮੰਡੀ ਤੇ ਹਰ ਸਾਲ ਜਾਂਦਾ ਸੀ, ਪਰ ਇਸ ਵਾਰ ਲੰਮੇ ਸਮੇਂ ਬਾਅਦ ਮੰਡੀ ਤੇ ਲੈ ਕੇ ਗਏ ਤੇ ਸਾਰੇ ਦੋਸਤਾਂ ਨੇ ਐਪਰੀਸ਼ੀਏਟ ਕੀਤਾ ਬਹੁਤ ਜ਼ਿਆਦਾ ਕਿ ਭਾਈ ਤੁਸੀਂ ਘੋੜਾ ਤੁਹਾਡੇ ਕੋਲ ਚੰਗਾ ਤੇ ਘੋੜਾ ਦਿਖਾਉਣਾ ਬਣਦਾ। ਤੇ ਆਪਾਂ ਅੱਜ ਤੁਹਾਨੂੰ ਘੋੜਾ ਇਹ ਦਿਖਾਉਣ ਲੱਗਿਆ ਕੋਬਰਾ। ਕੋਬਰੇ ਦੀ ਮਾਂ ਜਦੋਂ ਵੱਲਾ ਮੰਡੀ ਤੇ ਬਾਈ ਹੋਰੀਂ ਦੱਸਦੇ ਵੀ ਖਰੀਦੀ ਸੀ ਉੱਨੀ ਸੌ ਨੜਿਨਵੇਂ ਦੇ ਵਿੱਚ। ਜਿਵੇਂ ਅੱਜ ਆਪਾਂ ਬਿਗ ਬਲਾਸਟ ਦੇ ਚਰਚੇ ਕਰਦੇ ਹਾਂ ਤੇ ਉਦੋਂ ਚਰਚੇ ਹੋਏ ਸੀ ਪੂਰੀ ਦੀਵਾਲੀ ਮੰਡੀ ਵੱਲਾ ਮੰਡੀ ਤੇ ਕਿ ਭਾਈ ਬੜਾ ਤਗੜਾ ਸੌਦਾ ਹੋਇਆ ਤੇ ਅੰਕਲ ਰਣਜੀਤ ਚੈਨੇ ਵਾਲਿਆਂ ਤੋਂ ਇਹਦੀ ਮਾਂ ਖਰੀਦੀ ਗਈ ਸੀ ਤੇ ਉਹਨੇ ਬਹੁਤ ਹੀ ਚੋਟੀ ਦੇ ਬੱਚੇ ਦਿੱਤੇ, ਤਿੰਨ ਵਛੇਰੀਆਂ ਤੇ ਇੱਕ ਆਹ ਵਛੇਰਾ। ਤੇ ਘੋੜੇ ਦੀ ਇਹਦੀ ਸਟੱਡ ਸਰਵਿਸ ਬਾਈ ਉਹਨਾਂ ਨੇ ਓਪਨ ਕੀਤੀ ਆ ਤੇ ਬਹੁਤ ਜਾਇਜ਼ ਫੀਸ ਰੱਖੀ ਆ। ਬਾਈ ਜੋਰਾਵਰ ਹੋਰੀਂ ਖੁੱਲ੍ਹੇ ਦਿਲ ਵਾਲੇ ਬੰਦੇ ਆ। ਉਹਨਾਂ ਦਾ ਮਕਸਦ ਇਹ ਆ ਵੀ ਜਿਹੜੀ ਅਲੀ ਕਿਰਲਗੜ੍ਹ ਲਾਈਨ ਆ, ਉਹ ਆਪਾਂ ਨੂੰ ਪਤਾ ਵੀ ਮਾਝੇ ਦਾ ਟੌਪ ਦਾ ਘੋੜਾ ਰਿਹਾ ਅਲੀ ਕਿਰਲਗੜ੍ਹ। ਉਸ ਟਾਈਮ ਤੂਤੀ ਬੋਲਦੀ ਸੀ ਉਸ ਘੋੜੇ ਦੀ ਤੇ ਉਹਦੇ ਲਿਮਟਿਡ ਬੱਚਿਆਂ ਚੋਂ ਇੱਕ ਆ ਜੀ, ਉਹਦੇ ਪਹਿਲੇ ਬੱਚਿਆਂ ਚੋਂ ਵੀ ਇੱਕ ਆ ਤੇ ਲਿਮਟਿਡ ਬੱਚਿਆਂ ਚੋਂ ਵੀ ਇੱਕ ਆ ਕੋਬਰਾ। ਇਹ ਤੋਂ ਸਟੱਡ ਸਰਵਿਸ ਤੁਸੀਂ ਲੈ ਸਕਦੇ ਹੋ, ਚੰਗੀ ਬਲੱਡ ਲਾਈਨ ਦਾ। ਬਾਕੀ ਜਿਵੇਂ ਵੀਹ ਸਾਲ ਦੇ ਕਰੀਬ ਉਮਰ ਹੋ ਗਈ ਤੇ ਚੋਬਰ ਦੀ ਫਿਟਨੈਸ ਅੱਜ ਪੂਰੀ ਪਈ ਆ। ਤੇ ਤੁਹਾਨੂੰ ਇਸ ਫਾਰਮ ਦੀਆਂ ਤਿੰਨ ਹੋਮ ਬਰੀਡ ਵਛੇਰੀਆਂ ਵੀ ਦਿਖਾਉਣੀਆਂ ਨੇ ਮੈਂ, ਦਿਲਬਾਗ ਦੀ, ਆਲਮਗੀਰ ਦੀ ਤੇ ਭਾਰਤ ਰਤਨ ਦੀ। ਉਹ ਵੀ ਬਹੁਤ ਚੰਗੀਆਂ ਵਛੇਰੀਆਂ ਨੇ। ਤੇ ਆਜੋ ਹੁਣ ਬਾਈ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਘੋੜੇ ਬਾਰੇ ਮੋਟੀ-ਮੋਟੀ ਜਾਣਕਾਰੀ ਮੈਂ ਤੁਹਾਨੂੰ ਦੇਤੀ ਤੇ ਬਾਕੀ ਦੀ ਕਿੰਨੀ ਫੀਸ ਆ, ਕੀ ਗੱਲਬਾਤ ਆ, ਉਹ ਆਪਾਂ ਬਾਈ ਜੋਰਾਵਰ ਸਿੰਘ ਢਿੱਲੋਂ ਨਾਲ ਗੱਲਬਾਤ ਕਰਦੇ ਹਾਂ। ਵੀਡੀਓ ਨਾਲ ਬਣੇ ਰਹੋ। ਘੋੜਾ ਕਿਵੇਂ ਲੱਗਿਆ ਕੋਬਰਾ, ਉਹ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਇੱਕ ਅੰਟੀਕ ਪੀਸ ਬਾਈ ਜੋਰਾਵਰ ਸਿੰਘ ਹੋਰੀਂ ਸਾਂਭੀ ਬੈਠੇ ਆ ਜੀ ਤੇ ਅੱਜ ਤੁਹਾਡੇ ਸਾਹਮਣੇ ਆਪਾਂ ਪੇਸ਼ ਕੀਤਾ ਜੀ ਕੋਬਰੇ ਨੂੰ।
ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਪਹੁੰਚਿਆ ਜੀ ਮੈਂ ਸ਼੍ਰੀ ਗੁਰੂ ਰਾਮਦਾਸ ਜੀ ਦੀ ਨਗਰੀ ਸ਼੍ਰੀ ਅੰਮ੍ਰਿਤਸਰ ਸਾਹਿਬ। ਮੈਂ ਜੋਰਾਵਰ ਸਟੱਡ ਫਾਰਮ ਤੇ ਬੈਠਿਆ ਜੀ, ਮੇਰੇ ਨਾਲ ਬਾਈ ਜੋਰਾਵਰ ਸਿੰਘ ਜੀ ਢਿੱਲੋਂ। ਬਾਈ ਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਬਹੁਤ ਬਹੁਤ welcome ਜੀ ਭੈਣ ਜੀ।
ਤੇ ਬਾਈ ਜੀ ਧੰਨਵਾਦ ਕਰਦੇ ਹਾਂ, ਤੁਸੀਂ ਸਾਡੇ ਚੈਨਲ ਨੂੰ ਜਿਹੜਾ ਤੁਹਾਡਾ ਘੋੜਾ ਹੁਣ ਤੱਕ ਤੁਸੀਂ ਲੁਕੋ ਕੇ ਰੱਖਿਆ, ਉਸ ਨੂੰ ਸ਼ੂਟ ਕਰਨ ਦਾ ਮੌਕਾ ਦਿੱਤਾ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਧੰਨਵਾਦ ਤੁਹਾਡਾ ਜੀ, ਤੁਸੀਂ ਚਲੋ ਪਹੁੰਚੇ ਸਾਡੇ ਕੋਲ।
ਮੈਂ ਪਹਿਲਾਂ ਵੀ ਤੁਹਾਡੇ ਫਾਰਮ ਤੇ ਵੈਸੇ ਵਿਜ਼ਿਟ ਕੀਤਾ, ਕਿਉਂਕਿ ਬਾਈ ਘੋੜੇ ਦੇਖਣ ਦਾ ਮੈਂ ਸ਼ੌਕੀਨ ਆ, ਮੈਨੂੰ ਸਰੂਰ ਹੁੰਦਾ ਘੋੜੇ ਦੇਖ ਕੇ।
ਹਾਂਜੀ ਹਾਂਜੀ
ਤੇ ਤੁਸੀਂ ਪਹਿਲਾਂ ਵੀ ਕਦੇ ਨਹੀਂ ਦਿਖਾਇਆ। ਜਦੋਂ ਅਚਾਨਕ ਹੀ ਮੇਰੀ ਗੱਲ ਹੋਈ ਕਿ ਭਾਈ ਘੋੜਾ ਆਪਣੇ ਕੋਲ ਤਕਰੀਬਨ ਵੀਹ ਸਾਲ ਦੇ ਨੇੜੇ ਉਹਦੀ ਉਮਰ ਆ, ਤੇ ਉਹ ਫਿਲਮਾਉਣਾ, ਮੈਂ ਵੀ ਇੱਕ ਵਾਰ ਸੋਚਿਆ ਵੀ ਪਹਿਲਾਂ ਬਾਈ ਦੇ ਫਾਰਮ ਤੇ ਕਦੇ ਮੈਂ ਦੇਖਿਆ ਨਹੀਂ ਹੈਗਾ ਘੋੜਾ ਇਹ।
ਹਾਂਜੀ ਹਾਂਜੀ ਐਕਚੁਅਲੀ ਜੀ ਉਦੋਂ ਬਸ ਐਵੇਂ ਹੀ ਇੰਨਾ ਧਿਆਨ ਨਹੀਂ ਕੀਤਾ।
ਅੱਛਾ ਜੀ।
ਇੱਕ ਵਾਰੀ ਬਹੁਤ ਸਾਲ ਪਹਿਲੋਂ ਇੱਕ ਵਾਰੀ ਫੋਟੋ ਖਿੱਚੀ ਸੀ ਤੇ ਯਾਰ ਕੀ ਬੱਲੇ ਮੰਡੀ ਖੜਿਆ ਤੇ ਲੋਕਾਂ ਨੇ ਬਹੁਤ ਜ਼ਿਆਦਾ ਪਿਆਰ ਦਿੱਤਾ ਉਹਨੂੰ, ਤੇ ਲੋਕਾਂ ਨੇ ਕਿਹਾ ਯਾਰ ਆ ਤੂੰ ਬੜੇ ਸਾਲਾਂ ਬਾਅਦੋਂ ਲਿਆਂਦਾ, ਤੇ ਉੱਥੋਂ ਫਿਰ ਮੋਟੀਵੇਸ਼ਨ ਮਿਲੀ।
ਅੱਛਾ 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 ਬਾਈ। ਹਾਂ, ਅੱਛਾ ਬਾਈ।
ਉੱਥੋਂ ਹੀ ਫਿਰ ਮੇਰਾ ਮਨ ਬਣਿਆ, ਮੈਂ ਉੱਥੋਂ ਹੀ ਤੁਹਾਨੂੰ ਕੰਟੈਕਟ ਕੀਤਾ, ਨਹੀਂ ਯਾਰ ਇਹਦੀ ਇੰਟਰਵਿਊ ਕਰੀਏ ਤੇ ਇਹਨੂੰ ਮਾਰਕੀਟ 'ਚ ਲਿਆਈਏ।
ਵੀਰੇ ਅੰਟੀਕ ਪੀਸ ਰੱਖੀ ਬੈਠੇ ਹੋ ਤੁਸੀਂ
ਹਾਂਜੀ, ਇਹ ਪਿਓਰ ਬਲੈਕ ਹੈ ਜੀ, ਅਲੀ ਕਿਰਲਗੜ੍ਹ ਦਾ ਬੱਚਾ ਜੀ, ਪੁਰਾਣੀ ਲਾਈਨ ਆਪਣੇ ਪੰਜਾਬ ਦੀ, ਤੇ ਇਸ ਟਾਈਮ ਉੱਨੀ ਕੁ ਸਾਲ ਦਾ ਘੋੜਾ ਆ, ਪਰ ਤੁਸੀਂ ਵੇਖ ਹੀ ਲਿਆ ਜਿੱਦਾਂ ਉਹ ਫਿੱਟ ਆ, ਉਹ ਅਜੇ ਵਛੇਰਾ ਹੀ ਲੱਗਦਾ ਜੀ।
ਜੀ। ਜੀ ਜੀ। ਅੱਛਾ ਜੀ। ਹਾਂ, ਤੁਸੀਂ ਦੱਸਿਆ ਵੀ ਤੁਹਾਡੇ ਭਤੀਜਾ ਉਹ ਵੀ ਰਾਈਡ ਕਰਦੇ ਇਹਦੇ ਉੱਪਰ।
ਹਾਂਜੀ, ਮੇਰਾ ਭਤੀਜਾ ਜੀ ਉਹ ਆਪਣੇ ਲਾਗੇ ਰਣਜੀਤ ਐਵਨਿਊ ਆ, ਕਦੀ ਮਾਰਕੀਟ 'ਚ ਲੈ ਜਾਂਦਾ, ਮਤਲਬ ਛੋਟੇ ਹੁੰਦੇ ਤੋਂ ਉਹਨੂੰ ਰਾਈਡ ਰੂਟ ਕਰਦੇ ਰਹੇ ਆ, ਮਤਲਬ ਵਧੀਆ ਰਾਈਡਿੰਗ ਕਰਦਾ ਘੋੜਾ ਇਹ।
ਹਾਂਜੀ। ਤੇ ਦੋ ਦੋਵੇਂ ਹਮ ਉਮਰ ਨੇ?
ਹਾਂਜੀ, ਦੋਵੇਂ ਉਹ ਛੇ, ਉਹਨਾਂ ਦੋਵਾਂ ਦੇ ਆਪਸ ਡੇਢ ਕੁ ਮਹੀਨੇ ਦਾ ਫਰਕ ਉਹਨਾਂ ਦੋਵਾਂ ਦਾ ਜੀ।
ਅੱਛਾ ਜੀ, ਉਹ ਵੱਡਾ ਕਿ ਘੋੜਾ ਵੱਡਾ ਆਪਣਾ ਜੀ?
ਨਹੀਂ, ਘੋੜਾ ਵੱਡਾ ਜੀ, ਘੋੜਾ ਜੂਨ ਦਾ ਆ ਜੀ, ਉਹ ਅਗਸਤ ਦਾ ਆ।
ਘੋੜਾ ਵੱਡਾ। ਹਾਂ, ਅੱਛਾ ਅੱਛਾ ਜੀ, ਠੀਕ ਹੈ ਵੀਰੇ ਜੀ।
ਹਾਂਜੀ ਹਾਂਜੀ
ਘੋੜਿਆਂ ਦੇ ਵਿੱਚ ਮੈਨੂੰ ਲੱਗਦਾ ਪ੍ਰੋਫੈਸ਼ਨ ਹੀ ਤੁਸੀਂ ਕੁਝ ਸਾਲਾਂ ਤੋਂ ਆਏ ਹੋ ਵੀਰੇ।
ਹਾਂਜੀ ਪਰਸਨਲੀ ਲਾਈਕ ਮੈਂ ਦੋ ਹਜ਼ਾਰ ਸੋਲਾਂ ਚੋਂ ਹੀ ਸਟਾਰਟ ਕੀਤਾ ਜੀ। ਉਸ ਤੋਂ ਪਹਿਲਾਂ ਮੇਰੇ ਫਾਦਰ ਸਾਹਿਬ ਰੱਖਦੇ ਸੀ, ਇਹ ਮੇਰੇ ਫਾਦਰ ਉਹਨਾਂ ਦੇ ਟਾਈਮ ਦਾ ਹੀ ਬਰੀਡ ਹੋਇਆ ਜੀ, ਉਹਨਾਂ ਦੇ ਹੱਥੀਂ, ਤੇ ਇਹਨਾਂ ਨੇ ਬਹੁਤ ਪੁੱਤਾ ਉਹਨੂੰ ਪਾਲਿਆ ਤੇ ਬੜੇ ਸ਼ੌਕ ਨਾਲ ਪਾਲਿਆ।
ਅੱਛਾ ਬਾਈ। ਅੱਛਾ ਅੱਛਾ ਜੀ। ਅੱਛਾ, ਇਹ ਆਪਣੀ ਹੋਮ ਬਰੀਡ ਆ ਬਾਈ?
ਹਾਂਜੀ, ਇਹ ਘਰ ਦਾ ਹੀ ਬੋਨ ਆ ਜੀ। ਹਾਂਜੀ ਹਾਂ, ਅੱਜ ਹੀ ਕਿਰਲਗੜ੍ਹ ਜੀ।
ਪਿਓ ਤੇ ਇਹਦਾ ਅਲੀ ਕਿਰਲਗੜ੍ਹ ਆ ਗਿਆ ਬਾਈ। ਠੀਕ ਹੈ ਜੀ। ਜਿਹਦੇ ਮਾਂ ਵਾਲੇ ਪਾਸੋਂ ਗੱਲ ਕਰੀਏ, ਮੈਂ ਫੋਟੋ ਦੇਖੀ ਆ ਬਾਈ, ਉਹੀ ਇਹਦੀ ਮਾਂ?
ਹਾਂਜੀ ਹਾਂਜੀ, ਮੈਂ ਤੁਹਾਨੂੰ ਫੋਟੋ ਵਿਖਾਈ, ਉਹ ਉਹਦੀ ਮਾਂ ਹੈ ਜੀ।
ਹਾਂਜੀ।
ਤੇ ਉਹ ਉਦੋਂ ਮੇਰੇ ਫਾਦਰ ਸਾਹਿਬ ਨੇ I think ninety nine ਦੇ ਵਿੱਚ ਘੋੜੀ ਬੱਲੇ ਮੰਡੀ ਤੋਂ ਲਈ ਸੀ ਦੀਵਾਲੀ ਵਾਲੇ ਮੇਲੇ 'ਚ।
ਅੱਛਾ ਅੱਛਾ ਜੀ।
ਹਾਂਜੀ, ਤੇ ਕਾਫੀ ਚੰਗੀ ਘੋੜੀ ਸੀ, ਤਰੇਹਠ ਇੰਚ ਕੱਦ ਸੀ ਤੇ ਖੁੱਲ੍ਹੇ ਬਾਡੇ ਦੀ ਸੀ।
ਅੱਛਾ ਬਾਈ,
ਹਾਂਜੀ ਹਾਂਜੀ, ਉਸ ਉਹ ਘੋੜੀ ਨੇ ਤਿੰਨ ਬੱਚੀਆਂ ਦਿੱਤੀਆਂ ਤੇ ਬਾਅਦ 'ਚ ਇਹ ਵਛੇਰਾ ਦਿੱਤਾ ਸਾਨੂੰ। ਹਾਂਜੀ ਹਾਂਜੀ,
ਬਸ਼ੇਰਾ ਦਿੱਤਾ ਬਾਈ। ਇਹ ਫਿਰ ਕਿਹੜੇ ਸੰਨ ਦਾ ਬੋਰਨ ਆ ਵੀਰੇ?
ਇਹ ਅਪਰੋਕਸੀਮੇਟਲੀ ਦੋ ਹਜ਼ਾਰ ਛੇ ਦੇ ਲਾਗੇ ਚਾਗੇ ਦਾ ਹੋਣਾ ਜੀ।
ਛੇ ਦੇ ਲਾਗੇ ਤੱਕ ਆ।
ਹਾਂਜੀ ਹਾਂਜੀ ਹਾਂਜੀ, ਕੋਬਰਾ ਜੀ, ਔਰ ਜਾਂ ਜੋ ਬਲੈਕ ਕਲਰ ਕੋਬਰਾ ਸੱਪ ਹੁੰਦਾ ਜੀ, ਉਹ ਫਿਰ ਸਾਡਾ ਕੋਬਰਾ ਹੀ ਹੈ ਜੀ।
ਠੀਕ ਹੈ ਵੀਰੇ ਜੀ। ਤੇ ਇਹਦਾ ਨਾਮ ਕੀ ਰੱਖਿਆ ਘੋੜੇ ਦਾ ਆਪਾਂ? ਕੋਬਰਾ। ਠੀਕ ਹੈ। ਤੇ ਕੋਬਰਾ ਫਿਰ ਲੁਕੋ ਕੇ ਬੜਾ ਰੱਖਿਆ ਬਾਈ, ਕੀ ਕਾਰਨ ਬਾਈ?
ਹਾਂਜੀ, ਉਹ ਬਸ ਐਵੇਂ ਹੀ ਕਦੀ ਜੈਨ ਅੱਜ ਕੱਲ੍ਹ ਪਹਿਲੋਂ ਇੰਨਾ ਧਿਆਨ ਨਹੀਂ ਕੀਤਾ, ਪਰ ਵੇਖਿਆ ਨਹੀਂ ਯਾਰ ਇਹ ਬੜੀ ਡਿਫਰੈਂਟ ਲਾਈਨ ਦਾ ਆ, ਤੇ ਚਲੋ ਕਈ ਆਪਣਾ ਕਰੀ ਇਹਦੀ ਪੈਡੀਗਰੀ ਅੱਗੇ ਰੱਖੀ ਹੈ।
ਅੱਛਾ ਬਾਈ। ਹੂੰ, ਬਿਲਕੁਲ ਜੀ।
ਪਹਿਲਾਂ ਬੜੀਆਂ ਘੋੜੀਆਂ ਬੱਚੀਆਂ ਬੁੱਚੀਆਂ ਬੜੀਆਂ ਸਾਡਾ, ਚਲੋ ਸੇਲ ਸੂਲ ਕਰਤੀਆਂ, ਬਟ ਹੁਣ ਇਹਦੀ ਬੱਚੇ ਬੁੱਚੇ ਸਾਂਭਦੇ ਆ।
ਹਾਂਜੀ। ਅੱਛਾ ਬਾਈ। ਅੱਛਾ ਵੀਰੇ,
ਆਉਂਦੇ ਟਾਈਮ 'ਚ ਮਤਲਬ ਵਧੀਆ ਆਪਾਂ ਨੂੰ ਹੈਲਪ ਕਰੂਗਾ।
ਠੀਕ ਹੈ ਜੀ, ਬਿਲਕੁਲ ਵੀਰੇ ਜੀ।
ਹਾਂਜੀ
ਤੇ ਚਲੋ ਜਿਵੇਂ ਕਹੂੰਗਾ ਇੰਨੀ ਪੁਰਾਣੀ ਬਲੱਡ ਲਾਈਨ ਦਾ ਘੋੜਾ ਵੀਰੇ ਹਨਾ, ਇਹਦਾ ਪਿਓ ਵੀ ਤੁਹਾਡੇ ਏਰੀਆ 'ਚ ਰਿਹਾ, ਬਹੁਤ ਬਰੀਡਿੰਗ ਕੀਤੀ ਹੈ ਉਸ ਘੋੜੇ ਨੇ।
ਹਾਂਜੀ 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 ਹਾਂਜੀ
ਜੇ ਕਹੀਏ ਜਿਵੇਂ ਹੁਣ ਚੋਟੀ ਦੇ ਘੋੜੇ ਚੱਲਦੇ ਆ, ਉਸ ਟਾਈਮ ਅਲੀ ਕਿਰਲਗੜ੍ਹ ਨੇ ਬਰੀਡਿੰਗ ਕੀਤੀ ਹੈ।
ਅਲੀ ਕਿਲਗੜ ਦਾ ਬਹੁਤ ਨਾਮ ਸੀ। ਹਾਂਜੀ ਹਾਂਜੀ ਬਿਲਕੁਲ ਜੀ।
ਮੈਨੂੰ ਲੱਗਦਾ ਵੀ ਉਹਦੇ ਲਿਮਟਿਡ ਬੱਚੇ ਨੇ ਹੁਣ, ਦੋ ਤੋਂ ਤਿੰਨ ਬੱਚੇ ਹੋਣੇ ਆਪਣੇ ਪੰਜਾਬ ਦੇ ਵਿੱਚ।
ਦੇਖੋ, ਜਦੋਂ ਟ੍ਰੈਂਡ ਵੀ ਉਹੋ ਜਿਹਾ ਹੁੰਦਾ ਹੈ, ਚਲੋ ਇੰਝ ਅੱਜ ਕੱਲ੍ਹ ਹਰ ਇੱਕ ਚੀਜ਼ ਦੀ ਆਪਾਂ ਫੋਟੋਗ੍ਰਾਫਸ ਰੱਖ ਲੈਂਦੇ ਬੱਚਿਆਂ ਬੁੱਚਿਆਂ ਦੀ, ਉਦੋਂ ਉਸ ਸਮੇਂ 'ਚ ਟ੍ਰੈਂਡ ਵੀ ਨਹੀਂ ਉਹੋ ਜਿਹਾ ਹੈਗਾ, ਨਹੀਂ ਫੋਟੋਆਂ ਫੋਟੋਆਂ ਰੱਖੀਆਂ ਜਾਂਦੀਆਂ।
ਹੂੰ। ਅੱਛਾ ਵੀਰੇ।
ਬਟ ਬਾਕੀ ਤੁਸੀਂ ਵੇਖਿਆ ਬੜਾ ਅੱਛਾ ਇਹਨੂੰ ਹੁਣ ਆਪਾਂ ਤੁਹਾਡੇ ਚੈਨਲ ਦੇ ਥਰੂ ਲੋਕਾਂ 'ਚ ਇਹਦੀ ਪਹੁੰਚਾਵਾਂਗੇ ਇਹਨੂੰ ਤੇ ਇਹਨੂੰ ਬਰੀਡਿੰਗ ਲਈ ਲਿਆਵਾਂਗੇ ਹੁਣ ਪੂਰਾ।
ਹੂੰ ਹੂੰ। ਜੀ ਜੀ। ਹੂੰ। ਠੀਕ ਠੀਕ ਹੈ ਵੀਰੇ ਜੀ।
ਹਾਂਜੀ
ਬਾਈ ਜੀ, ਇੱਕ ਗੱਲ ਮੈਂ ਪੁੱਛਣੀ ਚਾਹੂੰਗਾ, ਜਿਵੇਂ ਤੁਸੀਂ ਅਬਰੋਡ ਸਟੱਡੀ ਕੀਤੀ ਆ ਤੇ ਲੋਕ ਅੱਜ ਕੱਲ, ਤੁਸੀਂ ਤਾਂ ਮਤਲਬ ਅੱਜ ਤੋਂ ਵੀਹ ਸਾਲ ਪਹਿਲਾਂ ਅਬਰੋਡ ਸਟੱਡੀ ਕੀਤੀ ਆ।
ਹਾਂਜੀ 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 ਮੈਂ ਦੋ ਹਜ਼ਾਰ ਤਿੰਨ ਵਿੱਚ ਮਾਸਟਰਸ ਕਰਨ ਗਿਆ ਹਾਂ ਜੀ।
ਹਾਂ ਹਾਂਜੀ।
ਮੈਂ ਐਮ ਬੀ ਏ ਇੰਗਲੈਂਡ ਤੋਂ ਕੀਤੀ ਆ ਤੇ ਦੋ ਹਜ਼ਾਰ ਛੇ ਐਂਡ ਦੇ ਵਿੱਚ ਮੈਂ ਵਾਪਸ ਆ ਗਿਆ।
ਅੱਛਾ ਬਾਈ। ਤੇ ਫਿਰ ਉਹ ਉਹ ਹਰ ਇੱਕ ਬੰਦੇ ਦਾ ਸੁਪਨਾ ਹੁੰਦਾ, ਅੱਜ ਦਾ ਵੀ ਸੁਪਨਾ ਹੈ, ਮਤਲਬ ਵੀਹ ਸਾਲ ਪਹਿਲਾਂ ਵੀ ਇਹੀ ਸੁਪਨਾ ਹੋਣਾ ਵੀ ਬਾਹਰ ਪੜ੍ਹੀਏ ਜਾ ਕੇ ਤੇ ਬਾਹਰ ਹੀ ਆਪਦਾ ਸੈਟਲ ਹੋ ਜਾਈਏ।
ਐਕਚੁਅਲੀ ਜੀ ਮੈਂ ਤੇ ਇਹ ਸੋਚਿਆ ਸੀ ਬਾਹਰ ਜਾ ਕੇ ਰਵਾਂਗੇ, ਪਰ ਮੇਰੇ ਫਾਦਰ ਸਾਹਿਬ ਨੇ ਇੱਕੋ ਗੱਲ ਸਮਝਾਈ ਸੀ, ਮਹਾਰਾਜ ਨੇ ਸਭ ਕੁਝ ਦਿੱਤਾ, ਚੁੱਪਚਾਪ ਪੜ੍ਹੋ ਲਿਖੋ ਤੇ ਵਾਪਸ ਆਪਣੇ ਕੰਮ ਤੇ ਕੰਮ ਧੰਦਾ ਇੱਥੇ ਕਰਨਾ, ਭਾਵੇਂ ਜੌਬ ਕਰ।
ਹੂੰ
ਜੌਬ ਮੈਂ ਕੀਤੀ, ਬਟ ਜੌਬ ਜੂਬ 'ਚ ਕੋਈ ਇੱਦਾਂ ਵੱਲੇ ਫਿਰ ਮੈਂ ਆਪਣਾ ਪ੍ਰੋਫੈਸ਼ਨ, ਮੈਂ ਨਰਸਰੀ ਰਨ ਕਰਦਾ ਜੀ, ਉਹਨੂੰ ਵੀ ਕੋਈ ਦੋ ਹਜ਼ਾਰ ਦੋ 'ਚ ਸਟਾਰਟ ਕੀਤੀ ਸੀ ਤੇ ਲੈਂਡਸਕੇਪਿੰਗ ਕਰਦਾ ਤੇ ਨਾਲ ਸਾਡੇ ਜਿਮ ਆ ਤੇ ਮਹਾਰਾਜ ਵੱਲੋਂ ਬਾਕੀ ਇਹ ਲਾਈਨ 'ਚ ਆ ਗਈ, ਇਹ ਵੀ ਬਹੁਤ ਵਧੀਆ।
ਹੂੰ। ਜੀ। ਅੱਛਾ ਬਾਈ। ਹੂੰ। ਕੰਮ ਤੁਹਾਡੇ ਸਾਰੀ ਚੜ੍ਹਦੀ ਕਲਾ ਵਾਲੇ ਨੇ ਵੀਰੇ, ਕਿਉਂਕਿ ਹਾਂ, ਕਿਉਂਕਿ ਜਦੋਂ ਕੋਈ ਘਰ ਨਵਾਂ ਪਾਉਂਦਾ ਜਾਂ ਗਰੀਨਰੀ ਹਨਾ, ਧਰਤੀ ਨੂੰ ਹਰਾ ਭਰਾ ਕਰਨਾ, ਮੈਨੂੰ ਇਹ ਲੱਗਦਾ ਵੀ ਦੁਨੀਆ ਦਾ ਸਭ ਤੋਂ ਖੂਬਸੂਰਤ ਕੰਮ ਆ ਵੀਰੇ।
ਹਾਂਜੀ, ਪੈਸ਼ਨ ਵਾਲੇ ਕੰਮ ਹੈ ਜੀ। ਬਿਲਕੁਲ ਬਿਲਕੁਲ ਜੀ, ਬੜੀ ਪਲਾਂਟੇਸ਼ਨ ਕਰੀ ਦੀ ਜੀ ਬਾਕੀ।
ਹਾਂ, ਤੇ ਮੈਂ ਪੌਦੇ ਵੀ ਤੁਹਾਡੇ ਕੋਲ ਉਹ ਦੇਖੇ ਆ ਵੀ ਮੈਂ ਅੱਜ ਤੱਕ ਕਦੇ ਸੋਚੇ ਵੀ ਨਹੀਂ ਹੋਣੇ ਵੀ ਐਵੇਂ ਦੇ ਪੌਦੇ ਆ ਤੁਹਾਡੇ ਕੋਲੇ ਜੀ।
ਹਾਂਜੀ, ਕਾਫੀ ਡਿਫਰੈਂਟ ਵੈਰਾਈਟੀਜ਼ ਹੈਗੀਆਂ, ਜਿੰਜ ਬੌਨਸਾਈਜ਼ ਨੇ, ਕਲਾਈਂਬਰਸ ਨੇ, ਹੋਰ ਵੀ ਪੋਟਸ ਦੇ ਵਿੱਚ ਬੜੀ ਵੱਖਰੀ ਵੈਰਾਈਟੀ ਆ, ਮਤਲਬ ਅੱਛੀ ਕਲੈਕਸ਼ਨ ਆ।
ਹਾਂਜੀ। ਠੀਕ ਹੈ ਜੀ। ਹੂੰ।
ਬਾਕੀ ਆਪਣੇ ਵੱਲੋਂ ਵਧੀਆ ਕਰੀਦਾ ਜੀ। ਹਾਂਜੀ,
ਜਿਹੜੇ ਬੰਦੇ ਤੁਹਾਡੇ ਮਤਲਬ ਨਰਸਰੀ ਦੇਖਣ ਆਉਂਦੇ ਹੋਣੇ, ਉਹ ਘੋੜੇ ਵੀ ਦੇਖ ਕੇ ਜਾਂਦੇ ਹੋਣੇ, ਜਿਹੜੇ ਘੋੜੇ ਦੇਖਣ ਆਉਂਦੇ ਉਹ ਨਰਸਰੀ ਦੇਖ ਕੇ ਜਾਂਦੇ ਹੋਣੇ।
ਸਾਡੇ ਕੋਲ ਜੀ ਸਾਡੇ ਕੋਲ ਕਈ ਵਾਰੀ ਕਲਾਇੰਟਸ ਲੰਘਦੇ ਲੰਘਦੇ ਇੱਧਰ ਫਾਰਮ ਆ ਜਾਂਦੇ ਆ ਤੇ ਫਿਰ ਬੱਚਿਆਂ ਨੂੰ ਲਿਆਉਂਦੇ, ਫਿਰ ਉਹਨੂੰ ਚੇਚਾ ਕਹਿੰਦੇ ਜੀ ਅਸੀਂ ਆਪਣੇ ਬੱਚਿਆਂ ਨੂੰ ਲੈ ਆਇਆ ਕਰੀਏ, ਉਹ ਸਾਨੂੰ ਵੀ ਬੜਾ ਖੁਸ਼ੀ ਮਿਲਦੀ।
ਹੂੰ। ਹਾਂਜੀ।
ਚਲੋ ਸਿਟੀ ਦੇ ਵਿੱਚ ਰਹਿੰਦੇ ਲੋਕਾਂ ਨੂੰ ਚਲੋ ਸਾਡੇ ਫਾਰਮ 'ਤੇ ਆ ਕੇ ਖੁਸ਼ੀ ਮਿਲਦੀ, ਹੋਰ ਕੀ ਚਾਹੀਦਾ ਜੀ।
ਹਾਂਜੀ। ਜੀ। ਕਈ ਲੋਕਾਂ ਦਾ ਵੀਰੇ ਸੁਪਨਾ ਇਹ ਘੋੜੇ ਰੱਖਣਾ, ਤੇ ਉਹ ਜਦੋਂ ਕਿਤੇ ਆਉਂਦੇ ਆ ਉਹਨਾਂ ਦਾ ਮਨ ਕਰਦਾ, ਮਨ 'ਚ ਖੁਸ਼ੀ ਹੁੰਦੀ ਆ ਘੋੜਿਆਂ ਨੂੰ ਦੇਖ ਕੇ।
ਬਿਲਕੁਲ
ਹਰ ਇੱਕ ਬੰਦੇ ਦੇ ਪੋਸੀਬਲ ਨਹੀਂ ਹੈਗੇ ਜਿਹੜੇ ਏਰੀਆ 'ਚ ਤੁਸੀਂ ਬੈਠੇ ਉੱਥੇ ਖਾਸ ਕਰਕੇ ਜੀ।
ਬਿਲਕੁਲ ਜੀ, ਲੋਕ ਇੱਥੇ ਆ ਕੇ ਕਈ ਵਾਰੀ ਸ਼ੌਕ ਹੀ ਹੋ ਜਾਂਦੇ ਨੇ, ਯਾਰ ਤੁਸੀਂ ਮਤਲਬ ਘੋੜੇ ਰੱਖੇ ਨੇ, ਮਤਲਬ ਇੱਕਦਮ ਹੀ।
ਹਾਂ।
ਬਿਲਕੁਲ ਸ਼ਹਿਰ ਦੇ ਵਿੱਚ ਘੋੜਾ ਰੱਖਣਾ ਥੋੜ੍ਹਾ ਮੁਸ਼ਕਿਲ ਆ, ਬਟ ਉਹ ਫਿਰ ਆਪਣੇ ਰੂਟਸ ਨੇ ਜੀ, ਪੁਰਾਣਾ ਪਿਛੋਕੜ ਆਪਣੇ ਸਾਰੇ ਰੱਖਦੇ ਆਏ ਆ।
ਹਾਂ। ਹਾਂਜੀ। ਹਾਂਜੀ। ਜੀ।
ਚਲੋ ਸਾਨੂੰ ਫਾਦਰ ਸਾਹਿਬ ਉਹਨਾਂ ਵੱਲੋਂ ਸ਼ੌਕ ਮਿਲਿਆ, ਅਸੀਂ ਦੋਵੇਂ ਬ੍ਰਦਰਸ ਨੇ ਫਿਰ ਉਹ ਚੀਜ਼ ਨੂੰ ਅੱਗੇ ਲੈ ਕੇ ਆਏ ਆ ਤੇ ਮਹਾਰਾਜ ਵੱਲੋਂ ਅੱਛਾ ਬਰੀਡ ਕਰ ਰਹੇ ਆ।
ਹੂੰ। ਠੀਕ ਹੈ ਜੀ। ਬਿਲਕੁਲ ਜੀ।
ਹਾਂਜੀ।
ਮਤਲਬ ਤੁਹਾਨੂੰ ਇਹ ਪਿਤਾ ਪੁਰਖੀ ਸ਼ੌਕ ਮਿਲਿਆ, ਮੈਂ ਇਹ ਕਹਿ ਸਕਦਾ ਬਾਈ ਜੀ।
ਹਾਂਜੀ, ਬਿਲਕੁਲ ਬਿਲਕੁਲ ਜੀ।
ਬਾਈ ਜੀ, ਮੈਂ ਗੱਲ ਕਰਾਂ ਵੀ ਅੰਕਲ ਜੀ ਨੂੰ ਕਿਵੇਂ ਅੱਜ ਕੱਲ੍ਹ ਚਲੋ ਆਪਾਂ ਬਹੁਤ ਚੰਗੇ ਸਟੇਬਲ ਬਣਾਤੇ ਹਨਾ, ਵੀ ਸਮੇਂ-ਸਮੇਂ ਸਿਰ ਕੇਅਰ ਕਰਦੇ ਰਹੇ ਨੇ ਹਨਾ।
ਹਾਂਜੀ।
ਜਿਵੇਂ ਤੁਸੀਂ ਕਿਹਾ ਵੀ ਉੱਨੀ ਸੌ ਨੱਬੇ ਨੜਿਨਵੇਂ ਦੇ ਵਿੱਚ ਘੋੜੀ ਲਈ ਇਹ, ਉਦੋਂ ਵੀ ਤੁਸੀਂ ਦੱਸਿਆ ਵੀ ਚਰਚਾ ਹੋਈ ਸੀ ਵੱਲਾ ਮੰਡੀ ਦੇ ਵਿੱਚ ਜਦੋਂ ਇਹ ਘੋੜੀ ਖਰੀਦੀ ਗਈ ਸੀ,
ਹਾਂਜੀ, ਨੜਿਨਵੇਂ ਲਈ। ਹਾਂਜੀ। ਹਾਂਜੀ, ਉਹ ਖਰੀਦੀ ਗਈ ਸੀ ਤੇ ਮਤਲਬ ਸਭ ਤੋਂ ਚੰਗੀ ਘੋੜੀ ਹੈ ਜੋ ਘੋੜੀ ਦੇ ਚੰਗੇ ਮੁੱਲ ਨਾਲ ਖਰੀਦੀ ਉਦੋਂ।
ਵੀ ਜਿਵੇਂ ਹੁਣ ਬਿੱਗ ਬਲਾਸਟ ਹੁੰਦਾ, ਉੱਨੀ ਸੌ ਨੜਿਨਵੇਂ ਚ ਬਿੱਗ ਬਲਾਸਟ ਹੋਇਆ ਸੀ।
ਹਾਂਜੀ, ਹਾਂ, ਉਹ ਉਹ ਉਹਨੇ ਨੜਿਨਵੇਂ 'ਚ ਬਿਗ ਬਲਾਸਟ ਹੋ ਗਿਆ ਸੀ।
ਠੀਕ ਹੈ ਬਾਈ।
ਹਾਂਜੀ।
ਤੇ ਘੋੜੀ ਨੇ ਬੱਚਾ ਵੀ ਬੜਾ ਖੂਬਸੂਰਤ ਦਿੱਤਾ ਵੀਰੇ।
ਹਾਂਜੀ ਹਾਂਜੀ, ਬੱਚੀਆਂ ਤਿੰਨ ਦਿੱਤੀਆਂ, ਉਹ ਵੀ ਬਹੁਤ ਚੰਗੀਆਂ ਸੀ। ਬਾਅਦ ਚੋਂ ਇਹ ਵਛੇਰਾ ਦਿੱਤਾ, ਫਿਰ ਘੋੜੀ ਪੂਰੀ ਹੋ ਗਈ ਸੀ।
ਅੱਛਾ ਬਾਈ।
ਹਾਂਜੀ।
ਅੱਛਾ ਅੱਛਾ, ਠੀਕ ਹੈ ਵੀਰੇ। ਤੇ ਹੁਣ ਫੀਸ ਬਾਈ ਕੋਬਰੇ ਦੀ ਕਿੰਨੀ ਰੱਖੀ ਹੈ ਜੀ?
ਫੀਸ ਦਾ ਤੇ ਕੋਈ ਏਡਾ ਹੈ ਨਹੀਂ ਜੀ, ਬਸ ਇਹੋ ਹੀ ਆ।
ਹੂੰ
ਚਲੋ ਲੋਕਾਂ ਦੇ ਕਈ ਆਪਣੇ ਵੀਰ ਭਰਾ, ਕਈ ਅੱਜ ਕੱਲ੍ਹ ਚੋ ਫੀਸਾਂ ਬਹੁਤ ਚੰਗੀਆਂ ਚੰਗੇ ਘੋੜਿਆਂ ਦੀ ਬਹੁਤ ਬਹੁਤ ਵੱਡੀਆਂ ਫੀਸਾਂ ਹੋ ਗਈਆਂ, ਕਈ ਵਾਰੀ ਕੋਈ ਨਹੀਂ ਅਫੋਰਡ ਕਰਦਾ, ਪਰ ਸਾਡੇ ਵੱਲੋਂ ਮਹਾਰਾਜ ਵੱਲੋਂ ਹਰ ਇੱਕ ਭੈਣ ਭਰਾ ਨੂੰ ਆਵੇ, ਯੂਜ਼ ਕਰੇ।
ਹੂੰ ਹਾਂਜੀ ਹਾਂਜੀ। ਹਾਂ ਹਾਂ। ਹੂੰ ਹੂੰ ਠੀਕ ਹੈ ਜੀ।
ਨਾਰਮਲ ਜੀ ਇੱਕ ਫੀਸ ਰੱਖਾਂਗੇ ਜੀ ਇੱਕੀ ਹਜ਼ਾਰ, ਪਰ ਉਹਦੇ 'ਚ ਵੀ ਆਪਾਂ ਮਾਨ ਕਰ ਦਾਂਗੇ, ਉਹ 'ਚ ਕੋਈ ਪ੍ਰੋਬਲਮ ਨਹੀਂ।
ਹਾਂਜੀ। ਹਾਂ, ਵੀ ਕੋਈ ਬੰਦਿਸ਼ ਨਹੀਂ ਹੈਗੀ।
ਹਾਂ, ਨਹੀਂ ਬੰਦਿਸ਼ ਕੋਈ ਨਹੀਂ ਜੀ। ਚਲੋ ਅਗਰ ਫ੍ਰੀ ਵੀ ਛੱਡੋ ਨਾ, ਉਹਦੀ ਵੀ ਮੁੱਲ ਨਹੀਂ ਪੈਂਦਾ ਜੀ ਬੰਦੇ ਦਾ।
ਹਾਂ ਹਾਂ, ਲੋਕ ਉਹ ਗੱਲ ਸਿਆਣੀ ਹੈ ਤੁਹਾਡੀ।
ਹਾਂ, ਉਹ ਫਿਰ ਹਾਂਜੀ, ਤੇ ਇਹਨੂੰ ਟਵੰਟੀ ਵਨ ਥਾਊਸੈਂਡ, ਪਰ ਉਹ 'ਚ ਵੀ ਆਪਾਂ ਪੂਰਾ ਮਾਣ ਕਰਾਂਗੇ। ਡਾਕਟਰ ਸਾਹਿਬ ਦੀ ਫੈਸਿਲਿਟੀ ਆਪਣੇ ਕੋਲ ਬੜੀ ਵਧੀਆ ਜੀ।
ਹੂੰ ਜੀ।
ਬਾਕੀ ਕੋਈ ਭੈਣ ਭਰਾ ਹੋਊਗਾ, ਚਲੋ ਵਧੀਆ ਨੂੰ ਸੈਟਿਸਫਾਈ ਕਰਕੇ ਭੇਜਾਂਗੇ।
ਹੂੰ ਬਾਕੀ ਵੀਰੇ ਮੈਂ ਅਲੀ ਕਿਰਲਗੜ੍ਹ ਵਾਲੀ ਲਾਈਨ ਦਾ ਇਹ ਦੇਖਿਆ ਵੀ ਕੁਝ ਘੋੜੀਆਂ ਅਲੀ ਕਿਰਲਗੜ੍ਹ ਦੀਆਂ ਜਿਹੜੀਆਂ ਦੇਖੀਆਂ ਜਾਂ ਕੁਝ ਘੋੜੇ ਦੇਖੇ ਨੇ, ਕਿਉਂਕਿ ਲੁਧਿਆਣੇ ਏਰੀਆ ਦੇ ਵਿੱਚ ਵੀ ਰੈਂਬੋ ਆ ਜੀ, ਬਹੁਤ ਘੋੜਾ ਨਾਮਵਰ ਹੋਇਆ, ਉਹਨੂੰ ਬੜਾ ਚੱਲਿਆ, ਬੜੇ ਬੱਚੇ ਆਏ ਆ।
ਹਾਂਜੀ ਹਾਂਜੀ। ਹਾਂਜੀ, ਬਿਲਕੁਲ ਨਾਮ ਦਾ, ਹਾਂਜੀ ਬਿਲਕੁਲ ਜੀ।
ਇੱਕ ਘੜੂਆਂ ਵਾਲਾ ਸੁਲਤਾਨ ਹੋਇਆ ਅਲੀ ਕਿਰਲਗੜ੍ਹ ਦਾ, ਆਪਣੇ ਵਾਲਾ ਹੋ ਗਿਆ ਘੋੜਾ ਜਿਵੇਂ ਹਨਾ, ਕਿ ਬਹੁਤ ਚੰਗੇ ਬੱਚੇ ਪ੍ਰੋਡਿਊਸ ਹੋਏ ਨੇ ਅੱਗੇ, ਭਾਵੇਂ ਮੱਝੂ ਕੀ ਲਾਈਨ ਹੋਵੇ ਭਾਵੇਂ ਅਲੀ ਸ਼ਾਨ ਹੋਵੇ, ਉਹਨਾਂ ਨਾਲ ਕੰਪੇਅਰ ਹੋ ਕੇ ਬਹੁਤ ਚੰਗਾ।
ਹਾਂਜੀ, ਉਹ ਵੀ ਜੀ ਬਿਲਕੁਲ ਬਿਲਕੁਲ ਜੀ। ਆ ਕੰਬੀਨੇਸ਼ਨ ਬੜਾ ਅੱਛਾ ਬਣਦਾ ਜੀ ਤੇ ਰਿਜ਼ਲਟ ਵੀ ਬੜੇ ਫਾਈਨ ਆਉਂਦੇ ਜੀ।
ਹੂੰ ਠੀਕ ਆ ਬਾਈ ਜੀ।
ਸਾਡੇ ਕੋਲ ਬੜੀਆਂ ਪਹਿਲਾਂ ਵਛੇਰੀਆਂ ਸੀ, ਜੈਟ ਬਲੈਕ ਵਛੇਰੀਆਂ ਵਛੂਰੀਆਂ, ਚਲੋ ਪਿਓ ਤੇ ਕਾਫੀ ਗਈਆਂ ਸੀ ਤੇ ਉਦੋਂ ਅਸੀਂ ਵੇਚ ਵੂਚ ਲਈਆਂ, ਨਵੇਂ ਟ੍ਰੈਂਡ 'ਚ ਆ ਗਏ, ਬਟ ਹੁਣ ਫਿਰ ਇਹ ਰਿਅਲਾਈਜ਼ ਕਰ ਰਹੇ ਨਹੀਂ, ਇਹਨੂੰ ਦੁਬਾਰਾ ਇਹਦੇ ਬੱਚੇ ਬੁੱਚੇ ਰੱਖੀਏ, ਚਲੋ ਵਧੀਆ।
ਅੱਛਾ ਬਾਈ। ਹੂੰ ਅੱਛਾ ਬਾਈ। ਠੀਕ ਹੈ ਬਾਈ।
ਫਿਰ ਜਦੋਂ ਕੋਈ ਚੀਜ਼ ਘਰੋਂ ਚਲੇ ਜਾਂਦੀ, ਫਿਰ ਉਦੋਂ ਬੰਦੇ ਨੂੰ ਪਛਤਾਵਾ ਹੁੰਦਾ।
ਪਛਤਾਵਾ ਹੁੰਦਾ ਬਿਲਕੁਲ ਬਾਈ।
ਹਾਂਜੀ
ਜੇ ਆਪਾਂ ਹੁਣ ਨਵੀਂ ਜਨਰੇਸ਼ਨ ਜਾਂ ਨਵੇਂ ਦੌਰ ਦੀ ਗੱਲ ਕਰੀਏ, ਤੁਹਾਡੇ ਕੋਲ ਜਿਹੜੇ ਟੌਪ ਦੇ ਅੱਜ ਘੋੜੇ ਆ ਵੀਰੇ, ਉਹਨਾਂ ਦੇ ਬੱਚੇ ਵੀ ਤੁਸੀਂ ਨੇ ਸਾਰੇ ਚੰਗੀ ਕਲੈਕਸ਼ਨ ਦੇ ਰੱਖੇ ਹੋਏ ਆ ਜੀ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਆਪਣੇ ਕੋਲ ਇਸ ਟਾਈਮ ਦਿਲਬਾਗ ਦੇ ਤਿੰਨ ਬੱਚੇ, ਇੱਕ ਦੋ ਵਛੇਰੇ, ਇੱਕ ਵਛੇਰੀ ਆ, ਕਾਂਟੇ ਦੀ ਵਛੇਰੀ ਆ, ਦੇਵਰਾਜ ਦੀਆਂ ਤਿੰਨ ਵਛੇਰੀਆਂ ਆ, ਬਾਕੀ ਸਾਰੇ ਚੰਗੇ ਘੋੜਿਆਂ ਦੀ।
ਜੀ। ਹੂੰ ਠੀਕ ਹੈ ਬਾਈ। ਇੱਕ ਬੜਾ ਡਿਫਰੈਂਟ ਜਿਹਾ ਕਲਰ ਆ, ਉਹ ਆਲਮਗੀਰ ਦੀ ਬੱਚੀ ਹੈ ਜਿਹੜੀ, ਉਹ ਕਲਰ ਨੂੰ ਕੀ ਕਹਿ ਸਕਦੇ ਆ ਪੰਜਾਬੀ ਦੇ ਵਿੱਚ ਵੀਰੇ?
ਹਾਂਜੀ, ਹਾਂ, ਆਲਮਗੀਰ ਦੀ ਬੱਚੀ ਆ, ਉਹ ਵੀ ਬਹੁਤ, ਉਹਨੂੰ ਡਨ ਕਲਰ ਕਹਿੰਦੇ ਐਕਚੁਅਲੀ, ਤੇ ਉਹਦੀ ਜਿਹੜੀ ਮਾਂ ਹੈ ਉਹ ਅਤੀ ਸੁੰਦਰ ਦੀ ਆ, ਤੇ ਉਹਦੀ ਮਾਂ ਪਿੱਛੋਂ ਦਿਲਬਾਗ ਦੀ ਆ, ਤੇ ਉਹਦੀ ਪਿੱਛੋਂ ਮਾਂ ਹੀਰੋ ਅਕਵਾ ਵਾਲੇ ਦੀ ਆ।
ਅੱਛਾ ਜੀ। ਅੱਛਾ ਬਾਈ। ਅੱਛਾ ਬਾਈ।
ਮਤਲਬ ਜਿੰਨੇ ਵੀ ਬੱਚੇ ਹੈਗੇ ਸਾਰੀ ਪੈਡੀਗਰੀ ਵਾਲੇ ਆ, ਤੇ ਹਰ ਇੱਕ ਦੀ ਮਾਂ ਪਿਓ ਦੀ ਚੰਗੀ ਹਿਸਟਰੀ ਆ ਜੀ।
ਹੂੰ ਹੂੰ ਇਹ ਆਲਮਗੀਰ ਵਾਲੀ ਵੀ ਆਪਣੀ ਹੋਮ ਬਰੀਡ ਹੈ ਵੀਰੇ।
ਹਾਂ, ਆਲਮਗੀਰ ਵਾਲੀ ਵੀ ਹੋਮ ਬਰੀਡ ਹੈ ਜੀ ਆਪਣੀ।
ਇਹ ਕਿੰਨੀ ਉਮਰ ਦੀ ਹੋ ਗਈ ਵੀਰੇ ਆਲਮਗੀਰ ਦੇ ਬੱਚੇ?
ਇਹ ਵੀ ਜੀ ਦੋ ਕੁ ਸਾਲ ਦੀ ਹੋ ਗਈ।
ਦੋ ਸਾਲ ਦੀ ਹੋ ਗਈ, ਠੀਕ ਹੈ।
ਹਾਂਜੀ,
ਅਜੇ ਇਹਨੂੰ ਅਜੇ ਠਹਿਰ ਕੇ ਮਿਲਾਉਂਗੇ ਵੀਰੇ?
ਅਜੇ ਇੱਕ ਸਾਲ ਹੋਰ ਦਵਾਂਗੇ ਜੀ, ਨੈਕਸਟ ਨੈਕਸਟ ਈਅਰ ਆ ਸੀਜ਼ਨ ਦੇ ਵਿੱਚ ਇਹਨੂੰ ਮੇਟ ਕਰਾਵਾਂਗੇ।
ਅੱਛਾ ਅੱਛਾ, ਠੀਕ ਆ ਬਾਈ।
ਹਾਂਜੀ।
ਤੇ ਹਾਈਟ 'ਚ ਕਿੰਨੀ ਹੋਊ ਵੀਰੇ ਬੱਚੀ ਇਹ ਜੀ?
ਹਾਈਟ ਅਜੇ ਬੱਚੇ ਹੁਣ ਤੁਹਾਡੇ ਸਾਹਮਣੇ, ਹਾਈਟ ਦਾ ਇੰਨਾ ਨਹੀਂ ਧਿਆਨ ਨਹੀਂ ਕੀਤਾ, ਬਟ ਬਿਊਟੀ ਵਿੱਚ ਘੋੜੀ ਤੇ ਮਜ਼ਬੂਤੀ ਵਿੱਚ ਵੀ ਹੈ ਤੇ ਲਾਈਨ 'ਚ ਵੀ ਹੈ।
ਹੂੰ ਅੱਛਾ ਜੀ। ਹਾਂ ਹਾਂ, ਲਾਈਨੇਜ ਚੰਗੀ ਹੈ ਜੀ ਇਹਦੀ।
ਹਾਂਜੀ, ਹਾਂ, ਲਾਈਨ 'ਚ ਬਹੁਤ ਚੰਗੀ ਹੈ ਜੀ।
ਬਿਲਕੁਲ ਵੀਰੇ ਜੀ। ਤੇ ਇੱਕ ਆਪਾਂ ਨੇ ਹੋਰ ਬੜੀ ਧੌਣ ਧੂਣ ਚੱਕ ਕੇ ਖੜਦੀ ਆ ਵਛੇਰੀ ਕਾਲੇ ਰੰਗ ਦੀ ਮੱਥੇ ਪੱਟੇ ਦੀ।
ਹਾਂਜੀ, ਉਹ ਭਾਰਤ ਰਤਨ ਦੀ ਆ ਜੀ।
ਅੱਛਾ ਜੀ।
ਤੇ ਉਹ ਤਿੰਨ ਸਾਲ ਦੀ ਆ।
ਅੱਛਾ ਵੀਰੇ।
ਤੇ ਉਹਦੀ ਮਾਂ ਹੈਗੀ ਆ ਜੀ ਡਾਇਰੈਕਟ ਸੁਲਤਾਨ ਦੀ, ਜਿਹੜੀ ਕਵੇਰੀ ਦੀ ਭੈਣ ਪਦਮਨੀ ਨੀਲੀ ਘੋੜੀ, ਉਹ ਵੀ ਆਪਣੇ ਕੋਲ ਹੀ ਆ, ਉਹਦੀ ਧੀ ਆ ਮਲਿਕ।
ਅੱਛਾ ਜੀ। ਜੀ। ਅੱਛਾ ਜੀ। ਅੱਛਾ, ਨੀਲੀ ਘੋੜੀ ਮੈਂ ਦੇਖਿਆ ਤੁਹਾਡੇ ਕੋਲ ਜੋ ਲਾਸਟ ਟਾਈਮ ਆਇਆ ਸੀ ਮੈਂ।
ਹਾਂ ਹਾਂਜੀ ਹਾਂਜੀ, ਪੁਰਾਣੀ ਘੋੜੀ, ਹਾਂਜੀ, ਉਹ ਉਹਦੀ ਬੱਚੀ ਆ ਜੀ ਉਹ।
ਉਸ ਘੋੜੀ ਨੇ ਕਿੰਨੇ ਬੱਚੇ ਦਿੱਤੇ ਵੀਰੇ ਆਪਣੇ ਕੋਲ ਜੀ?
ਜੋ ਮੇਰੇ ਨੌਲੇਜ 'ਚ ਇੱਕ ਮਲਿਕਾ ਸੀ ਸ਼ਾਨਦਾਰ ਦੀ, ਇੱਕ ਵਿਕਟੋਰੀਆ ਘੋੜੀ ਆ ਕਾਲੇ ਕਾਂਟੇ ਤੋਂ ਆਰ ਪੀ ਗਿੱਲ ਜੀ ਕੋ, ਇੱਕ ਇਹਦਾ ਦਿਲਬਾਗ ਤੋਂ ਵਿਸ਼ੇਰਾ ਹੀ ਰੋਹਿਤਗੜ੍ਹ ਖੜਾ, ਤੇ ਉਸ ਤੋਂ ਬਾਅਦ ਇਹ ਆਪਣੀ ਭਾਰਤ ਰਤਨ ਵਾਲੀ ਬੱਚੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ। ਅੱਛਾ, ਆਪਣੇ ਕੋਲ ਭਾਰਤ ਰਤਨ ਨਾਲ ਇੱਕੇ ਬਛੇਰੀ ਦਿੱਤੇ ਉਹਨੇ ਜੀ?
ਹਾਂਜੀ ਹਾਂ, ਭਾਰਤ ਰਤਨ ਦੀ, ਹਾਂਜੀ, ਇੱਕੋ ਵਿਸ਼ੇਰੀ।
ਅੱਛਾ, ਉਹ ਮਤਲਬ ਉਮਰ ਦਰਾਜ ਵੀ ਆ ਕਾਫੀ ਘੋੜੀ ਵੀਰੇ।
ਉਹ ਘੋੜੀ ਅਪਰੋਕਸੀਮੇਟਲੀ ਪੱਚੀ ਛੱਬੀ ਸਾਲ ਦੀ ਹੋ ਗਈ ਜੀ। ਹਾਂਜੀ ਹਾਂਜੀ,
ਠੀਕ ਹੈ ਵੀਰੇ ਜੀ। ਹੁਣ ਫਿਰ ਮਲਾਈ ਕਿ ਨਾ ਉਹ ਮਲਾਈ ਨਹੀਂ ਹੁਣ ਵੀਰੇ?
ਮਲਾਈ ਸੀ ਉਹ ਥੋੜਾ ਜਿਹਾ ਬ- ਬੱਚਾ ਡਿਜ਼ੋਲਵ ਕਰ ਗਈ ਤੇ ਹੁਣ ਦੁਬਾਰਾ ਮਿਲਾਵਾਂਗੇ।
ਅੱਛਾ ਅੱਛਾ ਜੀ, ਠੀਕ ਹੈ ਜੀ।
ਹਾਂਜੀ
ਨਹੀਂ ਫਿਰ ਬਲੱਡ ਤਾਂ ਦੱਸਦੀ ਹੈ, ਜਿਵੇਂ ਆਪਾਂ ਸੁਲਤਾਨ ਦਾ ਕਹਿੰਦੇ ਆ, ਬਸ਼ੇਰੀ ਦੀ ਖੜਨੀ ਖੁੜਨੀ ਬਹੁਤ ਚੰਗੀ ਹੈ ਜੀ।
ਹਾਂਜੀ, ਬਹੁਤ ਚੰਗੀ ਜੀ, ਚਲੋ ਅੱਛੀ ਅੱਛੀ ਬਰੀਡ ਕਰੂਗੀ ਸਮੇਂ ਦੇ ਨਾਲ।
ਹੂੰ ਹਾਂ, ਤੇ ਕੱਦ ਕੁੱਦ ਚ ਵੀ ਚੰਗੀ ਹੈ ਵੀਰੇ ਇਹ।
ਹਾਂਜੀ ਹਾਂਜੀ, ਤਰੇਹਠ ਕ੍ਰਾਸ ਕਰੀ ਗਈ, ਤਿਰੇਹਠ ਲੈ ਕੇ ਚਲੋ।
ਠੀਕ ਹੈ, ਠੀਕ ਹੈ ਵੀਰੇ ਜੀ।
ਚਲੋ ਜੇ ਉਮਰ ਹੈਗੀ ਹੈ, ਨਵੀਂ ਉਮਰ ਦੀ ਆ।
ਹੂੰ ਤੇ ਇੱਕ ਆਪਾਂ ਲਾਸਟ ਤੇ ਕਮੈਤ ਬਸ਼ੇਰੀ ਦੇਖੀ ਹੈ ਜੀ।
ਉਹ ਦਿਲਬਾਗ ਦੀ ਹੈ ਜੀ, ਉਹਦੀ ਮਾਂ ਸ਼ਾਨਦਾਰ ਦੀ ਆ, ਤੇ ਉਹ ਵੀ ਦੋ ਸਾਲ ਦੀ ਹੋ ਗਈ ਜੀ।
ਠੀਕ ਹੈ ਬਾਈ। ਅੱਛਾ ਜੀ। ਉਹ ਆਪਣੀ ਹੋਮ ਬਰੀਡ ਹੈ ਜੀ ਬਸ਼ੇਰੀ?
ਹਾਂਜੀ, ਉਹ ਵੀ ਤਿੰਨੇ ਆਪਣੀ ਹੋਮ ਬਰੀਡ ਹੈ ਜੀ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਬਾਕੀ ਅਗਲੀ ਤੁਹਾਨੂੰ ਹੋਰ ਬਾਕੀ ਬੱਚੇ ਛੋਟੇ ਉਹ ਅਗਲੇ ਸਾਲ ਵਿਖਾਵਾਂਗੇ, ਉਹ ਵੀ ਘਰ ਦੇ।
ਹਾਂ, ਨਹੀਂ ਹੋਰ ਵੀ ਮੈਂ ਕਾਫੀ ਬੱਚੇ ਫਿਰ ਬਈ ਜੋਰਾਵਰ ਜੀ, ਆਪਾਂ ਮੈਂ ਬਰੀਡਿੰਗ ਤੇ ਕੰਮ ਕਰ ਰਹੇ ਹਾਂ ਜਾਂ ਟ੍ਰੇਡਿੰਗ ਵੀ ਨਾਲ ਕਰਦੇ ਹਾਂ ਜੀ?
ਹਾਂਜੀ ਹਾਂਜੀ ਹਾਂਜੀ, ਨਹੀਂ, ਬਰੀਡਿੰਗ ਹੀ ਕਰੀਦਾ ਜੀ, ਤੁਹਾਨੂੰ ਪਤਾ ਬਰੀਡਿੰਗ ਨਾਲ ਟ੍ਰੇਡਿੰਗ ਨਹੀਂ ਕੰਮ ਚੱਲਦਾ, ਬਰੀਡਿੰਗ ਹੌਸਲੇ ਨਾਲ ਲੱਗੇ ਰਹੀਦਾ।
ਅੱਛਾ ਜੀ। <laughs> ਚਲੋ ਬੱਚੇ ਬੱਚੇ ਆਉਂਦੇ ਉਹ ਦੇ ਲੈਂਦੇ ਜੀ ਆਪਾਂ।
ਹਾਂਜੀ ਹਾਂਜੀ, ਆਪਣੇ ਬੱਚੇ ਵੇਚ ਲਈਦੇ ਆ, ਚਲੋ ਫਾਰਮ ਵੀ ਫ੍ਰੀ ਕਰਨਾ ਹੁੰਦਾ ਜੀ।
ਅੱਛਾ ਬਾਈ।
ਹਾਂਜੀ ਹਾਂਜੀ, ਤੇ ਬੱਚੇ ਸੇਲ ਕਰ ਲਏ, ਬਿਲਕੁਲ ਸਰਕਲ ਤੇ ਚਲਾਉਣਾ ਪੈਂਦਾ, ਬਿਲਕੁਲ ਬਿਲਕੁਲ ਜੀ।
ਹਾਂ ਹਾਂ, ਨਹੀਂ ਚਲੋ ਸਰਕਲ ਬਣਿਆ ਰਹਿੰਦਾ, ਜਿਵੇਂ ਆਉਣਾ ਜਾਣਾ ਰਹਿੰਦਾ ਸੱਜਣਾ ਦਾ ਵੀਰੇ ਜੀ।
ਹਾਂਜੀ ਹਾਂਜੀ
ਠੀਕ ਹੈ ਵੀਰੇ ਜੀ। ਵੀਰੇ ਜੀ ਸ਼ੌਂਕ ਜਿਵੇਂ ਪਹਿਲਾਂ ਵੀ ਤੁਹਾਡੇ ਫਾਦਰ ਸਾਹਿਬ ਨੂੰ ਬੜਾ ਸ਼ੌਂਕ ਸੀ ਹਨਾ, ਆਪਣੇ ਵੀਰ ਨੇ ਦੂਜੇ ਨੇ ਵੀ ਦੱਸਿਆ ਉਹਨਾਂ ਦੀ ਸਵਾਰੀ ਕਰਦਿਆਂ ਦੀ ਕੋਬਰੇ ਦੀ ਮਾਂ ਤੇ ਫੋਟੋ ਵੀ ਆ।
ਹਾਂਜੀ ਹਾਂਜੀ ਹਾਂਜੀ, ਮੇਰੇ ਵੱਡੇ ਬ੍ਰਦਰ, ਹਾਂਜੀ, ਮੇਰੇ ਵੱਡੇ ਬ੍ਰਦਰ ਨੇ ਬਖਤਾਵਰ ਭਾਈ, ਉਹ ਬਹੁਤ ਸਵਾਰੀ ਕਰਦੇ ਰਹੀ ਹੈ ਆਪਣੀ ਇਹਦੀ ਕੋਬਰੇ ਦੀ ਮਾਂ ਤੇ, ਤੇ ਕੋਬਰੇ ਤੇ ਹੁਣ ਬੇਟਾ ਕਰਦਾ।
ਅੱਛਾ ਜੀ।
ਹਾਂਜੀ ਹਾਂਜੀ
ਫਿਰ ਇਸ ਵਾਰ ਬਾਈ ਤੁਸੀਂ ਆਪਣੇ ਕੋਬਰੇ ਨੂੰ ਲੈ ਕੇ ਗਏ ਹੋ ਮੰਡੀ ਤੇ, ਤੇ ਕਿੰਨੀ ਉਮਰ ਦਾ ਜਾਣ ਲੱਗ ਗਿਆ ਸੀ ਕੋਬਰਾ ਬਾਈ ਮੰਡੀ ਤੇ ਜੀ?
ਹਾਂਜੀ, ਅਰਕੀ ਮੰਡੀ ਖੜਿਆ ਕੋਬਰਾ ਜੀ। ਪਹਿਲੋਂ ਜਿਹੜੇ ਸਰਕਾਰੀ ਸ਼ੋਅ ਹੁੰਦੇ ਸੀ, ਚਾਰ ਜਾਂ ਪੰਜ ਵਾਰੀ ਉਦੋਂ ਜਿੱਤਿਆ ਵੀ ਹੈ ਜੀ, ਫਸਟ ਹੀ ਆਇਆ।
ਅੱਛਾ ਬਾਈ।
ਤੇ ਮੰਡੀ ਦੇ ਬੜੀ ਦੇਰ ਦਾ ਜਾਂਦਿਆ, ਹੁਣ ਇਹਨੂੰ ਮੈਂ ਤਿੰਨ ਚਾਰ ਸਾਲਾਂ ਬਾਅਦ ਖੜਿਆ, ਤੇ ਲੋਕਾਂ ਦੇ ਵਿੱਚ ਬਹੁਤ ਜ਼ਿਆਦਾ ਮਤਲਬ ਕਿਉਂਕਿ ਚਲੋ ਮੰਡੀ ਸਾਰਿਆਂ ਨੂੰ ਪਤਾ ਤਾਂ ਹੈਗਾ ਜੀ, ਤੇ ਮੈਨੂੰ ਲੱਗਦਾ ਸਭ ਤੋਂ ਮੰਡੀ ਦਾ ਪੁਰਾਣਾ ਘੋੜਿਆਂ 'ਚ ਘੋੜਾ ਹੋਣਾ ਜੀ।
ਅੱਛਾ ਜੀ। ਹਾਂਜੀ ਹਾਂ, ਠੀਕ ਹੈ ਵੀਰੇ।
ਹਾਂਜੀ, ਸਭ ਤੋਂ ਪੁਰਾਣਾ ਘੋੜਾ ਜਾਂਦਾ ਜੀ।
ਮੇਰੇ ਮੇਰੇ ਵੀ ਸ਼ੂਟ ਕਰਨ ਦੇ ਵਿੱਚ ਪੁਰਾਣਾ ਘੋੜਾ ਜਿਹੜਾ ਵੀ ਐਨ ਪੂਰਾ ਤੰਦਰੁਸਤ ਆ ਤੇ ਬਰੀਡਿੰਗ ਦੇਣ ਲਈ ਤਿਆਰ ਆ ਪੂਰਾ ਘੋੜਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ।
ਬਸ ਇਹ ਪੁਰਾਣੀ ਲਾਈਨ ਹੈ ਜੀ, ਚਲੋ ਇਹਦਾ ਕੰਬੀਨੇਸ਼ਨ ਬਹੁਤ ਅੱਛਾ ਸਾਰੇ ਘੋੜਿਆਂ ਨਾਲ ਬਹਿੰਦਾ ਜੀ, ਇਹਦੇ ਬੱਚਿਆਂ ਦਾ ਗਾਂ, ਤੇ ਮੈਂ ਚਾਹੁੰਦਾ ਸਾਰੇ ਲੋਕ ਚਲੋ ਇਹਨੂੰ ਵੱਧ ਤੋਂ ਵੱਧ ਯੂਜ਼ ਕਰਨ।
ਹੂੰ ਹੂੰ ਹਾਂਜੀ ਬਾਈ, ਠੀਕ ਹੈ ਵੀਰੇ। ਹਾਂ ਵੀ ਯੂਜ਼ ਕਰਨ ਜੀ।
ਹਾਂਜੀ, ਤੇ ਇੱਕ ਲਾਈਨ ਆਪਣੀ ਪੰਜਾਬ ਦੀ ਲਾਈਨ ਹੈ ਪੁਰਾਣੀ ਸਾਂਭੀ ਜਾਵੇ।
ਬਿਲਕੁਲ ਵੀਰੇ ਜੀ।
ਹਾਂਜੀ
ਜਿਵੇਂ ਤੁਸੀਂ ਪਹਿਲਾਂ ਦੱਸਦੇ ਸੀ ਵੀ ਇੱਕ ਪਾਸੇ ਅਲੀ ਕਿਰਲਗੜ੍ਹ ਵਾਲਾ ਖੜਾ ਹੁੰਦਾ ਸੀ, ਦੂਜੇ ਪਾਸੇ ਕੋਬਰਾ, ਬਾਪ ਪੁੱਤ ਆਮੋ ਸਾਹਮਣੇ ਖੜਦੇ ਸੀ।
ਹਾਂ, ਆਮਣੇ ਸਾਹਮਣੇ ਬਿਲਕੁਲ ਜੀ, ਆਮਣੇ ਸਾਹਮਣੇ ਖੜੇ ਹੁੰਦੇ ਸੀ, ਬਿਲਕੁਲ ਉਹਨਾਂ ਦਾ ਸਾਹਮਣੇ ਹੁੰਦਾ ਸੀ ਤੇ ਪੂਰਾ ਵਧੀਆ ਸੀ।
ਅੱਛਾ ਅੱਛਾ ਜੀ,
ਹਾਂਜੀ
ਠੀਕ ਠੀਕ ਹੈ ਵੀਰੇ। ਤੇ ਇੱਕ ਬਛੇਰਾ ਬਾਈ ਆਪਣਾ ਤਿਆਰ ਹੋਈ ਜਾਂਦਾ, ਜੇ ਆਪਾਂ ਮੰਨ ਲਓ ਵੀ ਓਪਨ ਨਹੀਂ ਕਰਨਾ, ਤੁਸੀਂ ਕਿਹਾ ਵੀ ਅਜੇ ਤਿਆਰ ਕਰ ਲਈ ਉਹਨੂੰ, ਤੇ ਉਹਦੀ ਕੀ ਲਾਈਨੇਜ ਆ ਬਾਈ?
ਹਾਂਜੀ ਹਾਂਜੀ,
ਬਛੇਰਾ ਬੜਾ ਚੰਗਾ ਵੀਰੇ।
ਉਹ ਹੈ ਜੀ ਆਪ ਦਿਲਬਾਗ ਦਾ ਜੀ, ਵਿਸ਼ੇਰੇ ਦਾ ਨਾਂ ਆ ਅ, ਚੰਦਰਵੰਸ਼ ਆਪ।
ਅੱਛਾ ਚੰਦਰਵੰਸ਼।
ਹਾਂਜੀ, ਆਪ ਦਿਲਬਾਗ ਦਾ ਤੇ ਮਾਂ ਹੈਗੀ ਚੰਦਰਮੁਖੀ।
ਹਾਂਜੀ। ਅੱਛਾ ਵੀਰੇ।
ਹਾਂਜੀ, ਚੰਦਰਮੁਖੀ ਜਿਹੜੀ ਲੈਲੀ ਦੀ।
ਲੈ ਲਈ ਦੀ ਬਹੁਤ ਸਟਰੋਂਗ।
ਗਜਿੰਦਰ ਹਾਂਜੀ, ਗਜਿੰਦਰਪਾਲ ਜੀ ਕੋਲ ਜਿਹੜੀ ਆ।
ਠੀਕ ਹੈ ਜੀ।
ਤੇ ਦੀ ਮਾਂ- ਰਾਜਹੰਸ ਦੀ ਮਾਂ ਜੀ।
ਲੈਲੀ ਹੰਸਰਾਜ, ਸੌਰੀ, ਰਾਜਹੰਸ ਦੇ। ਠੀਕ ਹੈ, ਠੀਕ ਹੈ ਵੀਰੇ।
ਹਾਂਜੀ ਹਾਂਜੀ।
ਵੀ ਲਾਈਨ 'ਚ ਬਹੁਤ ਚੰਗੀ ਆ ਉਸ ਦੀ ਬਈ।
ਹਾਂ, ਲਾਈਨ ਵੱਲੋਂ ਬਹੁਤ ਸਟਰੋਂਗ ਹੈ ਜੀ। ਇਹ ਬਰੀਡ ਆਪਣੇ ਡਾਕਟਰ ਨਵਤੇਜ ਜੀ ਉਹਨਾਂ ਕੋਲ ਹੋਇਆ ਇੱਥੇ ਖਾਰੇ।
ਹੂੰ। ਅੱਛਾ ਜੀ।
ਹਾਂਜੀ, ਤੇ ਉੱਥੋਂ ਫਿਰ ਡਾਕਟਰ ਸਾਹਿਬ ਕੋਲ ਮੈਂ ਲਿਆ।
ਠੀਕ ਹੈ ਵੀਰੇ।
ਅਜੇ ਪੱਚੀ ਛੱਬੀ ਮਹੀਨਿਆਂ ਦਾ ਹੀ ਹੈ ਜੀ।
ਠੀਕ ਹੈ ਬਾਈ।
ਤੇ ਉਹਨੂੰ ਆਉਂਦੇ ਟਾਈਮ 'ਚ ਉਹਨੂੰ ਕਰਾਂਗੇ।
ਛੱਡਾਂਗੇ ਵੀਰੇ।
ਹਾਂਜੀ, ਅੱਛਾ ਤਿਆਰ ਹੋ ਰਿਹਾ ਜੀ।
ਠੀਕ ਹੈ ਜੀ। ਹਾਂ, ਕੱਦ ਕੁੱਦ ਵੀ ਬੜਾ ਚੰਗਾ ਕਰ ਰਿਹਾ ਬਾਈ, ਪੂਰਾ ਮਤਲਬ ਚੰਗਾ ਵਾ ਘੋੜਾ ਬਣੂਗਾ ਵੀਰੇ।
ਹਾਂਜੀ, ਕੱਦ ਕਾਠ ਵੀ ਚੰਗਾ ਕੱਟ ਰਿਹਾ। ਹਾਂਜੀ, ਹਾਂ, ਸਟਰੋਂਗ ਬਲੱਡ ਲਾਈਨ ਆ ਤੇ ਉੱਦਾਂ ਆਪ ਹੀ ਬੱਚਾ ਸਟਰੋਂਗ ਹੈ ਜੀ।
ਹੂੰ, ਬਿਲਕੁਲ ਵੀਰੇ ਜੀ।
ਹਾਂਜੀ,
ਲੋ ਮਿੱਤਰੋ, ਮੈਂ ਤੁਹਾਨੂੰ ਬਾਈ ਦਾ ਅੱਜ ਘੋੜਾ ਦਿਖਾਇਆ ਕੋਬਰਾ, ਅਲੀ ਕਿਰਲਗੜ੍ਹ ਦਾ ਡਾਇਰੈਕਟ ਬੱਚਾ ਇਹ। ਤਕਰੀਬਨ ਮੈਂ ਇਹ ਕਹਿ ਸਕਦਾ ਵੀ ਪੁਰਾਣੇ ਘੋੜਿਆਂ ਚੋਂ ਬਹੁਤ ਲਿਮਟਿਡ ਘੋੜੇ ਨੇ, ਪਰ ਇਸ ਘੋੜੇ ਦੇ ਅੱਜ ਵੀ ਦੱਬ ਕੇ ਸਵਾਰੀ ਹੁੰਦੀ ਆ ਪੂਰੀ ਤੇ ਪੂਰਾ ਫਿਜ਼ੀਕਲੀ ਫਿੱਟ ਪਿਆ ਘੋੜਾ। ਤੇ ਬਾਈ ਹੋਰੀਂ ਕਹਿੰਦੇ ਵੀ ਇਸ ਵਾਰ ਅਸੀਂ ਮੰਡੀ ਤੇ ਲੈ ਕੇ ਗਏ ਸੀ, ਵੀ ਸਾਰੇ ਭਰਾਵਾਂ ਨੇ ਸਾਨੂੰ ਕਿਹਾ ਵੀ ਭਾਈ ਘੋੜਾ ਤੁਸੀਂ ਯੂਜ਼ ਕਰੋ, ਥੋੜਾ ਮੋਟਾ ਬਰੀਡਿੰਗ ਦੇ ਵਿੱਚ ਵਰਤੋ। ਇਸ ਕਰਕੇ ਬਾਈ ਹੋਰਾਂ ਨੇ ਭਾਈ ਸਾਨੂੰ ਸੱਦਾ ਦਿੱਤਾ, ਅਸੀਂ ਹਾਜ਼ਰ ਹੋਏ। ਘੋੜਾ ਕਿਵੇਂ ਲੱਗਿਆ ਉਹ ਵੀ ਦੱਸਿਓ। ਬਾਕੀ ਬਾਈ ਦੇ ਫਾਰਮ ਦੀਆਂ ਮੈਂ ਤੁਹਾਨੂੰ ਬਹੁਤ ਸਿਲੈਕਟਡ ਵਛੇਰੀਆਂ ਦਿਖਾਈਆਂ ਨੇ ਜੋ ਕੋਈ ਇਸ ਫਾਰਮ ਦੇ ਉੱਪਰ ਬਰੀਡ ਹੋਈਆਂ ਹੋਈਆਂ ਨੇ। ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਜਾਨਵਰ ਕਿਵੇਂ ਲੱਗੇ। ਬਾਈ ਜੀ ਬਹੁਤ ਬਹੁਤ ਧੰਨਵਾਦ।
Thank you ਜੀ ਤੁਹਾਡਾ ਸਾਰਿਆਂ ਦਾ ਜੀ, thank you so much.